ਐਨਕਾਊਂਟਰ ਕੀ ਹੁੰਦੇ ਆ, ਇਹ ਸਾਡੇ ਨਾਲ ਚੱਲ ਕੇ ਦੇਖੋ, ਇਹ ਫਿਰ ਪਤਾ ਲੱਗੂਗਾ ਦਿਲ ਕਿਵੇਂ ਧੜਕਦਾ ਹੁੰਦਾ। ਇੱਕ ਤੁਸੀਂ ਨੌਜਵਾਨ ਨੂੰ ਮਾਰ ਕੇ ਆਪਣੇ ਆਪ ਨੂੰ ਬਦਮਾਸ਼ ਸਮਝੀ ਜਾਂਦੇ ਹੋ, ਜਦੋਂ ਦੂਸਰੇ ਪਾਸਿਓਂ ਚੀਨ ਜਾਂ ਪਾਕਿਸਤਾਨ ਕੰਨੀਓਂ ਗੋਲੀ ਆਉਂਦੀ ਆ, ਉਦੋਂ ਦਿਲ ਦੇ ਜਿਹੜੇ ਪੁਸ਼ਪਿੰਦਰ ਸਿੰਘ ਕਰਨਲ ਬਾਠ ਤੇ ਉਹਦੇ ਜਿਹੜਾ ਪੁੱਤਰ ਨੂੰ ਜਿਹੜਾ ਪੁਲਿਸ ਵੱਲੋਂ ਕੁੱਟਿਆ ਜਾਂਦਾ, ਉਹਨਾਂ ਦੇ ਵਿੱਚ ਚਾਰ ਇੰਸਪੈਕਟਰ ਨੇ, ਰੋਣੀ ਸਿੰਘ ਆ, ਸਵਿੰਦਰ ਸਿੰਘ ਆ, ਮ- ਬੋਪਾ ਰਾਏ ਆ। ਜੋ ਤੁਹਾਨੂੰ ਅੱਜ ਮਾਮਲਾ ਸੁਣਾ ਰਹੇ ਆ, ਇਹ ਬੇਸ਼ੱਕ ਹਰ ਇੱਕ ਪੰਜਾਬ ਦਾ ਬੱਚਾ ਬੱਚਾ ਇਸ ਤੋਂ ਸ਼ਾਇਦ ਹੁਣ ਜਾਣੂ ਹੋ ਚੁੱਕਿਆ ਹੈਗਾ। ਮਾਮਲਾ ਬੇਸ਼ੱਕ ਦੋ ਹਜ਼ਾਰ ਪੱਚੀ ਦਾ ਮਾਰਚ ਤੇਰਾਂ ਚੌਦਾਂ ਦੀ ਮਾਰਚ ਦਾ, ਜਿਹੜਾ ਦਰਮਿਆਨੀ ਰਾਤ ਨੂੰ ਜਿਹੜਾ ਪੁਸ਼ਪਿੰਦਰ ਸਿੰਘ ਕਰਨਲ ਬਾਠ ਤੇ ਉਹਦੇ ਜਿਹੜਾ ਪੁੱਤਰ ਨੂੰ ਜਿਹੜਾ ਪੁਲਿਸ ਵੱਲੋਂ ਕੁੱਟਿਆ ਜਾਂਦਾ, ਉਹਨਾਂ ਦੇ ਵਿੱਚ ਚਾਰ ਇੰਸਪੈਕਟਰ ਨੇ, ਰੋਣੀ ਸਿੰਘ ਆ, ਸਵਿੰਦਰ ਸਿੰਘ ਆ, ਮ- ਬੋਪਾ ਰਾਏ ਆ ਤੇ ਇੱਕ ਹੋਰ ਮੁਲਾਜ਼ਮ ਆ। ਚਾਰ ਇੰਸਪੈਕਟਰ ਆ ਤੇ ਜਿਹੜਾ ਕਿ ਦੋ ਪੁਲਿਸ ਮੁਲਾਜ਼ਮ ਹੋਰ, ਛੇ ਤਾਂ ਜਿਹੜੇ ਨਾਮਜ਼ਦ ਸਿੱਧੇ ਜਿਹੜੇ ਕਰ ਲਏ ਆ, ਤੇ ਨਾਲ ਨਾਲ ਹੋਰ ਕਿਹੜੇ ਕਿਹੜੇ ਮੁਲਾਜ਼ਮ ਨੇ ਜਿਹੜਾ ਉਹਨਾਂ ਤੇ ਗੱਜ ਡਿੱਗ ਰਹੀ ਆ, ਤੇ ਇਹਦੇ ਬਾਬਤ ਆਪਾਂ ਜ਼ਰੂਰ ਗੱਲਬਾਤ ਕਰਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਲਿਖਣੇ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਕਰਨਲ ਦਾ ਜਿਹੜਾ ਮਾਮਲਾ ਹੈਗਾ ਬੜਾ ਭਖਿਆ, ਜਿਹੜਾ ਕਿ ਮਾਮਲਾ ਮੁੱਖ ਮੰਤਰੀ ਦੇ ਦਰਵਾਜ਼ੇ ਤੱਕ ਵੀ ਗਿਆ, ਜਿਹੜਾ ਕਿ ਇਹ ਮਾਮਲਾ ਪੰਜਾਬ ਦੇ ਗਵਰਨਰ ਤੱਕ ਗਿਆ, ਰਾਜਨਾਥ ਸਿੰਘ ਤੱਕ ਗਿਆ, ਕੇਂਦਰੀ ਗ੍ਰਹਿ ਮੰਤਰੀ ਤੱਕ ਗਿਆ, ਕਿਉਂਕਿ ਇੱਕ ਫੌਜ ਦਾ ਉਹ ਕਰਨਲ ਆ, ਉਹ ਫੌਜ ਜਿਹੜੀ ਸਾਡੀ ਰਾਖੀ ਕਰਦੀ ਆ ਦਿਨ ਰਾਤ ਸਰਹੱਦਾਂ ਉੱਤੇ। ਜਿਹੜੇ ਫੌਜ ਦੇ ਮੁਲਾਜ਼ਮ ਨੇ, ਫੌਜ ਦੇ ਜਿਹੜੇ ਫੌਜ ਦੇ ਫੌਜੀ ਨੇ, ਉਹ ਜਿਹੜੇ ਕਿ ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਹੋਏ ਆਪਣੀਆਂ ਸ਼ਹੀਦੀਆਂ ਪ੍ਰਾਪਤ ਕਰਦੇ ਆ, ਤਾਂ ਲੋਕਾਂ ਨੂੰ ਇੱਕ ਫਖਰ ਵੀ ਹੁੰਦਾ ਕਿ ਸਾਡਾ ਮੁੰਡਾ ਫੌਜ 'ਚ ਗਿਆ ਤੇ ਫੌਜ ਦੇ ਵਿੱਚ ਉਹ ਜੇਕਰ ਕੁਝ ਕੁ ਹੁੰਦਾ ਗਾ, ਉਹ ਸ਼ਹੀਦ ਹੁੰਦਾ, ਦੇਸ਼ ਦੇ ਲਈ ਕੁਰਬਾਨ ਹੁੰਦਾ। ਤੇ ਜੇਕਰ ਅਸੀਂ ਸੌਂਦੇ ਹਾਂ ਸੁੱਖ ਦੀ ਨੀਂਦ ਆ, ਤਾਂ ਅਸੀਂ ਉਸ ਫੌਜ ਦੇ ਕਰਕੇ ਸੌਂਦੇ ਹਾਂ। ਪਰ ਜਿੰਨਾ ਪੁਲਿਸ ਵੱਲੋਂ ਕੁਝ ਪੁਲਿਸ ਮੁਲਾਜ਼ਮ ਹੁੰਦੇ ਆ, ਹਰ ਮਹਿਕਮੇ ਦੇ ਵਿੱਚ ਕਹਿੰਦੇ ਹੁੰਦੇ ਆ ਕਿ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ, ਤੇ ਜਿੰਨਾ ਪੁਲਿਸ ਅਫਸਰਾਂ ਨੇ ਕੁੱਟਿਆ ਕਰਨਲ ਬਾਠ ਨੂੰ, ਤੇ ਫਿਰ ਅੱਜ ਉਹਨਾਂ ਤੇ ਗੱਜ ਡਿੱਗ ਰਹੀ ਆ। ਤੇ ਨਾਲੇ ਤਾਂ ਇੱਕ ਪਾਸੇ ਪੁਲਿਸ ਦੀ ਬਦਨਾਮੀ ਹੋਈ ਆ, ਪੰਜਾਬ ਸਰਕਾਰ ਦੀ ਬਦਨਾਮੀ ਹੋਈ ਆ। ਜੇਕਰ ਪੰਜਾਬ ਸਰਕਾਰ ਜਾਂ ਮੌਕੇ ਦਾ ਐਸਐਸਪੀ ਨਾਨਕ ਸਿੰਘ ਉਸੇ ਟਾਈਮ ਉਸੇ ਵਕਤ ਉਹਨਾਂ ਮੁਲਾਜ਼ਮਾਂ ਦੇ ਉੱਪਰ ਸਖਤ ਕਾਰਵਾਈ ਕਰ ਦਿੰਦਾ, ਤਾਂ ਜਿਹੜਾ ਕਿ ਆ ਸੀਬੀਆਈ ਨੂੰ ਜਿਹੜਾ ਮਾਮਲਾ ਨਹੀਂ ਪੁੱਜਣਾ ਸੀ, ਜਿਹੜਾ ਕਿ ਨਾ ਹੀ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਨੂੰ ਧਰਨੇ ਲਾਉਣੇ ਪੈਂਦੇ, ਨਾ ਹੀ ਉਹਨਾਂ ਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਂਦਾ, ਨਾ ਹੀ ਉਹਨਾਂ ਨੂੰ ਸੀਬੀਆਈ ਤੱਕ ਸੀਬੀਆਈ ਤੱਕ ਜਾਣਾ ਪੈਂਦਾ। ਪਰ ਮਾਮਲਾ ਬੜਾ ਗੰਭੀਰ ਸੀ, ਕਿਉਂਕਿ ਇੱਕ ਫੌਜ ਦਾ ਕਰਨਲ ਹੋਵੇ, ਜੇਕਰ ਪੰਜਾਬ ਪੁਲਿਸ ਹੀ ਫੌਜ ਦੇ ਕਰਨਲ ਨੂੰ ਕੁੱਟਣ ਲੱਗ ਪਵੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਭਵਿੱਖ ਦੇ ਵਿੱਚ ਤਾਂ ਫੌਜੀ ਕਹਿਣਗੇ ਕਿ ਸਾਡੀ ਤਾਂ ਦੇਸ਼ ਦੇ ਵਿੱਚ ਐਡੀ ਚੜ੍ਹਾਈ ਆ, ਚੜ੍ਹਤ ਆ ਕਿ ਸਾਡਾ ਦੁਨੀਆ ਲੋਹਾ ਮੰਨਦੀ ਆ ਕਿ ਤੀਜੀ ਚੌਥੀ ਪਾਵਰ ਆ ਜਿਹੜੀ ਇੰਡੀਆ ਦੀ ਫੌਜ ਦੀ, ਇਹ ਮੰਨੀ ਜਾਂਦੀ ਆ। ਤੇ ਪਰ ਜੇਕਰ ਉਸੇ ਫੌਜ ਦੇ ਮੁਖੀ ਨੂੰ ਆਪਾਂ ਕਹਿ ਲਈਏ ਜਾਂ ਕਰਨਲ ਨੂੰ ਕਹਿ ਦਈਏ, ਜੇਕਰ ਪੰਜਾਬ ਸਰਕਾਰ ਦੀ ਪੁਲਿਸ ਕੁੱਟ ਦਿੰਦੀ ਆ ਉਹਨੂੰ ਤੇ ਉਹਦੀਆਂ ਜਿਹੜੀਆਂ ਹੱਡੀਆਂ ਰੀੜ੍ਹਾਂ ਤੋੜ ਦਿੰਦੀ ਆ, ਸਿਰ ਪਾੜ ਦਿੰਦੀ ਆ, ਤੇ ਉਹਦਾ ਕਸੂਰ ਕੋਈ ਨਹੀਂ, ਸਿਰਫ ਇੱਕ ਗੱਡੀ ਨੂੰ ਲੈ ਕੇ ਜਿਹੜਾ ਮਾਮਲਾ ਇੰਨਾ ਭਖ ਗਿਆ। ਤੇ ਫਿਰ ਇੱਥੇ ਹੀ ਬਸ ਨਹੀਂ, ਫਿਰ ਉਹਨਾਂ ਮੁਲਾਜ਼ਮਾਂ ਨੇ ਕਹਿੰਦੇ ਇੱਥੋਂ ਤੱਕ ਕਿਹਾ, ਤੁਸੀਂ ਬਾਰ-ਬਾਰ ਸੁਣਦੇ ਹੋ ਉਹੀ ਗੱਲਾਂ, ਕਿ ਜਿਹੜਾ ਇੱਕ ਉਹਦਾ ਕਾਰਡ ਖੋਹਿਆ ਸੀ ਕਰਨਲ ਦਾ, ਕਿ ਕਾਰਡ ਤੁਹਾਨੂੰ ਤਾਂ ਹੀ ਮਿਲੇਗਾ ਜੇ ਤੂੰ ਜਿਉਂਦਾ ਰਹੇਗਾ, ਅਸੀਂ ਇੱਕ ਐਨਕਾਊਂਟਰ ਕਰਕੇ ਆਏ ਆ। ਤੇ ਫਿਰ ਬਾਅਦ ਦੇ ਵਿੱਚ ਫੌਜ ਦੇ ਜਦੋਂ ਹੋਰ ਫੌਜ ਦੇ ਜਿਹੜੇ ਕਰਨਲ ਸੀ ਜਾਂ ਮੇਜਰ ਸੀ ਜਾਂ ਫੌਜ ਜਿਹੜੇ ਅਫਸਰ ਆ ਰਿਟਾਇਰਮੈਂਟ ਹੋਏ ਸੀ, ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਐਨਕਾਊਂਟਰ ਕੀ ਹੁੰਦੇ ਆ, ਇਹ ਸਾਡੇ ਨਾਲ ਚੱਲ ਕੇ ਦੇਖੋ, ਇਹ ਫਿਰ ਪਤਾ ਲੱਗੂਗਾ ਦਿਲ ਕਿਵੇਂ ਧੜਕਦਾ ਹੁੰਦਾ। ਇੱਕ ਤੁਸੀਂ ਨੌਜਵਾਨ ਨੂੰ ਮਾਰ ਕੇ ਆਪਣੇ ਆਪ ਨੂੰ ਬਦਮਾਸ਼ ਸਮਝੀ ਜਾਂਦੇ ਹੋ, ਜਦੋਂ ਦੂਸਰੇ ਪਾਸਿਓਂ ਚੀਨ ਜਾਂ ਪਾਕਿਸਤਾਨ ਕੰਨੀਓਂ ਗੋਲੀ ਆਉਂਦੀ ਆ, ਉਦੋਂ ਦਿਲ ਦੇ ਜਿਹੜੇ ਸੀਨੇ ਪਾੜ ਜਾਂਦੇ ਆ, ਮੁਕਾਬਲੇ ਕਰਨੇ ਸੌਖੇ ਨਹੀਂ ਹੁੰਦੇ। ਕਿ ਠੀਕ ਆ ਕਿ ਤੁਸੀਂ ਦਾਰੂ ਦੇ ਨਾਲ ਰੱਜ ਕੇ ਜਿਹੜਾ ਉਸ ਕਰਨਲ ਨੂੰ ਕੁੱਟ ਦਿੱਤਾ, ਤੇ ਜਿਹੜਾ ਹੁਣ ਮਾਮਲਾ ਗਾ ਸੀਬੀਆਈ ਜਿਹੜਾ ਕੋਰਟ ਦੇ ਹਵਾਲੇ ਗਿਆ ਗਾ। ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਇਹ ਆ ਰਹੀ ਆ ਕਿ ਚਾਰ ਇੰਸਪੈਕਟਰ ਤੋਂ ਇਲਾਵਾ ਦੋ ਜਿਹੜਾ ਪੁਲਿਸ ਮੁਲਾਜ਼ਮ ਹੋਰ ਨੇ, ਉਹਨਾਂ ਨੂੰ ਜਿਹੜਾ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਤੇ ਜਿਹੜਾ ਕਰੜੀ ਤੋਂ ਕਰੜੀ ਹੋ ਸਕਦਾ ਕਿ ਉਹਨੂੰ ਸਜ਼ਾ ਵੀ ਹੋਊਗੀ, ਜੁਰਮਾਨਾ ਵੀ ਹੋਊਗਾ। ਹੋ ਸਕਦਾ ਕਿ ਉਹਨਾਂ ਦੀ ਜਿਹੜੀ ਸਜ਼ਾ ਤੇ ਨਾਲ ਉਹਨਾਂ ਦੀ ਨੌਕਰੀ ਜਾਊਗੀ। ਸਜ਼ਾ ਕਿੰਨੀ ਕੁ ਲੰਬੀ ਹੁੰਦੀ ਆ, ਇਹ ਤਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਾਫ਼ ਨਜ਼ਰ ਹੋ ਜਾਵੇਗਾ। ਨਾਲ ਹੀ ਦੱਸਿਆ ਇਹ ਜਾ ਰਿਹਾ ਜਿਹੜਾ ਕਿ ਸਤਾਰਾਂ ਸਤੰਬਰ ਨੂੰ ਜਿਹੜਾ ਜਸਪ੍ਰੀਤ ਸਿੰਘ ਜਿਹੜਾ ਐਨਕਾਊਂਟਰ ਕੀਤਾ ਸੀ, ਉਹਦਾ ਮਾਮਲਾ ਵੀ ਜਿਹੜਾ ਨਾ ਉਹ ਵੀ ਸੀਬੀਆਈ ਕੋਰਟ ਦਾ ਜਿਹੜਾ ਹਵਾਲਾ ਮੰਗ ਰਿਹਾ ਕਿ ਸੀਬੀਆਈ ਨੂੰ ਜਿਹੜੀ ਜਾਂਚ ਦਿੱਤੀ ਜਾਵੇ। ਹੁਣ ਵੇਖਦੇ ਹਾਂ ਕਿ ਹਾਈ ਕੋਰਟ ਵੱਲੋਂ ਜੇਕਰ ਉਹ ਸੀਬੀਆਈ ਜਾਂਚ ਆ, ਮਾਫ ਕਰਨਾ, ਜੇਕਰ ਹਾਈ ਕੋਰਟ ਵੱਲੋਂ ਉਹ ਸੀਬੀਆਈ ਨੂੰ ਜਾਂਚ ਦਿੱ- ਦਿੱਤੀ ਜਾਂਦੀ ਆ ਤਾਂ ਇਹਦੇ ਵਿੱਚ ਇਹਨਾਂ ਚਾਰੇ ਇੰਸਪੈਕਟਰ ਤੋਂ ਇਲਾਵਾ ਕੋਈ ਡੀਐਸਪੀ ਆ, ਚਾਹੇ ਕੋਈ ਐਸਐਸਪੀ ਰੈਂਕ ਦਾ ਅਧਿਕਾਰੀ ਆ ਜਾਂ ਕੋਈ ਹੋਰ ਮੁਲਾਜ਼ਮ ਆ, ਜਿਨ੍ਹਾਂ ਨੇ ਉਹਦਾ ਐਨਕਾਊਂਟਰ ਕੀਤਾ ਸੀ, ਇੱਕ ਝੂਠਾ ਪੁਲਿਸ ਮੁਕਾਬਲਾ ਬਣਾਇਆ ਸੀ, ਉਹਨਾਂ ਦੇ ਵਿੱਚ ਵੀ ਜਿਹੜੇ ਬੜੇ ਬੜੇ ਅਫਸਰ ਆ ਉਹ ਫਸਣਗੇ। ਕਿਉਂਕਿ ਮੈਂ ਪਹਿਲਾਂ ਵੀ ਕਹਿਣਾ ਤੇ ਹੁਣ ਵੀ ਕਿ ਜਿਹੜਾ ਜ਼ੁਲਮ ਤਾਂ ਜਿਹੜਾ ਪੁਲਿਸ ਆ, ਦੇਖੋ ਇਹਦਾ ਕੋਈ ਦੋ ਰਹਿਮਾ ਨਹੀਂ, ਇਹ ਤਾਂ ਕਰਦੀ ਆ ਰਹੀ ਆ ਤੇ ਕਰਦੀ ਰਹੇਗੀ। ਕਿਉਂਕਿ ਜਿਹੜਾ ਆਪਾਂ ਕਹਿ ਦਈਏ ਕਿ ਇੱਕ ਵਾਰੀ ਪਸ਼ੂ ਨੂੰ ਰੱਸੇ ਚੱਬਣ ਦੀ ਆਦਤ ਪੈ ਜਾਵੇ, ਉਹ ਹਟਦਾ ਨਹੀਂ ਹੁੰਦਾ, ਚਾਹੇ ਉਹਦੇ ਤੁਸੀਂ ਕਿੰਨਾ ਮਰਜ਼ੀ ਗੋਹਾ ਲਾ ਲਓ, ਉਹ ਰੱਸਾ ਚੱਬਣ ਨੂੰ ਨਹੀਂ ਹਟਦਾ। ਇਹ ਕੁਝ ਕੁ ਪੁਲਿਸ ਵਾਲੇ ਆ ਜਿਨ੍ਹਾਂ ਨੂੰ ਆਦਤ ਪਈ ਹੋਈ ਆ ਨੱਬੇ ਬਾਨਵੇਂ ਦਹਾਕੇ ਦੀ ਕਿ ਅਸੀਂ ਜੋ ਮਰਜ਼ੀ ਹੋ ਜੇ, ਅਸੀਂ ਜੇ ਕੁਝ ਮਾਰ ਨਹੀਂ ਮਾਰਨਾ, ਕਿਉਂਕਿ ਉਹਨਾਂ ਦੇ ਜੇ ਜਾਂ ਤਾਂ ਉਹਨਾਂ ਦੇ ਕਿਸੇ ਭਰਾਵਾਂ ਨੇ ਪੁਲਿਸ ਦੇ ਵਿੱਚ ਹੋਣਗੇ ਜਾਂ ਉਹਨਾਂ ਦੇ ਪਿਤਾ ਹੋਣਗੇ, ਉਹਨਾਂ ਦੇ ਮੁੰਡਿਆਂ ਨੂੰ ਨੌਕਰੀ ਮਿਲ ਗਈਆਂ ਤਾਂ ਉਹੀ ਕਿੜ ਸਿੱਖਾਂ ਦੇ ਨਾਲ ਕੱਢ ਰਹੇ ਆ। ਤੇ ਉਹਨਾਂ ਨੂੰ ਕੁਝ ਥੋੜ੍ਹੀਆਂ ਖੁੱਲ੍ਹਾਂ ਵੀ ਜਿਹੜੀਆਂ ਭਗਵੰਤ ਮਾਨ ਨੇ ਜਿਹੜੀਆਂ ਜ਼ਿਆਦਾ ਦੇ ਦਿੱਤੀਆਂ। ਪੁਲਿਸ ਜਿਹੜਾ ਸਰੇਆਮ ਧੱਕਾ ਰੋਜ਼ ਦੇਖਦੇ ਆਪਾਂ ਕਰਦੀ ਆ, ਕਿਸੇ ਨੂੰ ਲੱਤ 'ਚ ਗੋਲੀਆਂ ਮਾਰ ਕੇ ਫੜ ਲੈਂਦੀ ਆ, ਕਿਸੇ ਦਾ ਰੋਜ਼ ਐਨਕਾਊਂਟਰ ਹੁੰਦਾ ਗਾ। ਜਿਹੜਾ ਕਿ ਪੰਜਾਬ ਦੀ ਵਿਵਸਥਾ ਹੈਗੀ, ਕਾਨੂੰਨ ਵਿਵਸਥਾ, ਉਹ ਠੀਕ ਨਹੀਂ ਬਿਲਕੁਲ। ਤੇ ਹੁਣ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਜਿਹੜਾ ਇਹ ਸਾਫ਼ ਇੱਕ ਤੁਹਾਨੂੰ ਕਲੀਅਰ ਕਰ ਦੇਵਾਂ ਕਿ ਸੀਬੀਆਈ ਕੋਰਟ ਵੱਲੋਂ ਜਿਹੜਾ ਇੱਕ ਵੱਡਾ ਜਿਹੜਾ ਆਪਾਂ ਕਹਿ ਦਈਏ ਕਿ ਇਹਨਾਂ ਦੇ ਉੱਪਰ ਇੰਸਪੈਕਟਰਾਂ ਦੇ ਉੱਪਰ ਗਾਜ ਡਿੱਗ ਸਕਦੀ ਆ। ਦੇਖਦੇ ਹਾਂ ਕਿ ਹੁਣ ਸੀਬੀਆਈ ਦੇ ਹਵਾਲੇ ਜਿਹੜਾ ਇਹ ਹੁੰਦੇ ਆ ਕਿ ਨਾ। ਤੇ ਸੂਤਰਾਂ ਤੋਂ ਮੁਤਾਬਕ ਤਾਂ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਇਹਨਾਂ ਨੇ ਚਾਰਾਜੋਈ ਬਹੁਤ ਕੀਤੀ ਆ ਬਾਹਰ ਭੱਜਣ ਦੀ, ਵਿਦੇਸ਼ ਭੱਜਣ ਦੀ, ਪਰ ਫਿਲਹਾਲ ਜਿਹੜਾ ਇਹਨਾਂ ਦਾ ਕਿਉਂਕਿ ਅਜੇ ਸੀਬੀਆਈ ਵੱਲੋਂ ਜਿਹੜਾ ਨੋਟਿਸ ਕੀਤਾ ਗਿਆ ਤੇ ਜਿਹੜਾ ਬਾਹਰ ਤਾਂ ਨਹੀਂ ਭੱਜ ਸਕਦੇ, ਪਰ ਫਿਲਹਾਲ ਜਿਹੜਾ ਇੱਕ ਦੋ ਵਾਰੀ ਆਨਾਕਾਨੀ ਕਰਨਗੇ, ਪਰ ਜਿਹੜਾ ਕਿ ਇਹਨਾਂ ਨੂੰ ਹੁਣ ਜਿਹੜਾ ਪੰਜਾਬ ਤੋਂ ਲੈ ਕੇ ਜਿਹੜਾ ਦਿੱਲੀ ਤੱਕ ਜਿਹੜਾ ਜਾਣਾ ਪਊਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਇਹਨਾਂ ਚਾਰੇ ਇੰਸਪੈਕਟਰ ਤੋਂ ਇਲਾਵਾ ਕਿਹੜੇ ਕਿਹੜੇ ਜਿਹੜਾ ਇਹਦੇ ਵਿੱਚ ਮੜੇ ਜਾਂਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਤੁਸੀਂ ਇਹ ਚਾਰੇ ਇੰਸਪੈਕਟਰਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪੁਲਿਸ ਮੁਲਾਜ਼ਮ ਨੇ ਜਿਹੜੇ ਗ੍ਰਿਫਤਾਰ ਹੁੰਦੇ ਆ, ਕਿਹਦੀਆਂ ਗ੍ਰਿਫਤਾਰੀਆਂ ਹੁੰਦੀਆਂ, ਕਿਹਨੂੰ ਕਿੰਨੀ ਸਜ਼ਾ ਹੁੰਦੀ ਆ, ਇਹ ਤਾਂ ਆਉਣ ਵਾਲਾ ਸਮਾਂ ਤੈਅ ਕਰੇਗਾ। ਪਰ ਇੱਕ ਵਾਰੀ ਇਹ ਸਭ ਤੋਂ ਵੱਡੀ ਖਬਰ ਨਿਕਲ ਕੇ ਆ ਰਹੀ ਆ ਕਿ ਇਹਨਾਂ ਦੀ ਜਿਹੜੀ ਨੌਕਰੀ ਜਾਊਗੀ, ਇਹਨਾਂ ਨੂੰ ਹੁਣ ਘਰੇ ਬੈਠਣਾ ਪਊਗਾ, ਆਪਣੀ ਜੇਬ ਚੋਂ ਪੈਸੇ ਖਰਚਣੇ ਪੈਣਗੇ। ਪਹਿਲਾਂ ਤਾਂ ਇਹਨਾਂ ਦਾ ਜਿਹੜਾ ਕੇਸ ਆ ਉਹ ਜਿਹੜਾ ਕਿ ਪੰਜਾਬ ਸਰਕਾਰ ਲੜਦੀ ਸੀ ਜਾਂ ਆਪਾਂ ਕਹਿ ਦਈਏ ਕਿ ਪੁਲਿਸ ਮਹਿਕਮਾ ਲੜਦਾ ਸੀ, ਉਦੋਂ ਤਾਂ ਇਹ ਧੜਾ ਧੜ ਰੁਪਈਏ ਲਾਈ ਗਏ ਆਪਣੀ ਜੇਬਾਂ ਦੇ ਵਿੱਚੋਂ, ਵਕੀਲ ਕਰਕੇ ਲਾਈ ਗਏ। ਪਰ ਜਦੋਂ ਹੁਣ ਆਪਦੀ ਜੇਬ ਦੇ ਵਿੱਚੋਂ ਰੁਪਈਏ ਲਾਉਣੇ ਪੈਣਗੇ ਤਾਂ ਫਿਰ ਇਹਨਾਂ ਨੂੰ ਸੁਰਤ ਇਹਨਾਂ ਦੀ ਟਿਕਾਣੇ ਆਊਗੀ। ਪਰ ਇਹ ਜਿਹੜਾ ਪੁਰਾਣੇ ਸਮਿਆਂ ਤੋਂ ਜਿਹੜਾ ਸਬਕ ਪਤਾ ਨਹੀਂ ਕਿਉਂ ਨਹੀਂ ਸਿੱਖਦੇ ਕਿ ਰੋਜ਼ ਆ ਜਿਹੜੇ ਪੁਲਿਸ ਅਧਿਕਾਰੀਆਂ ਨੂੰ ਜਿਹੜਾ ਲਗਾਤਾਰ ਜਿਹੜੀਆਂ ਸੀਬੀਆਈ ਕੋਰਟ ਮੋਹਾਲੀ ਜਿਹੜਾ ਸਜ਼ਾਵਾਂ ਕਰ ਰਹੀ ਆ। ਜਿਹੜਾ ਹੁਣ ਇੱਕ ਸੌ ਉਨੱਤੀ ਦੇ ਕਰੀਬ ਆ ਜਿਹੜੇ ਪੁਲਿਸ ਅਧਿਕਾਰੀਆਂ ਦੇ ਦੋਸ਼ ਤੈਅ ਹੋ ਚੁੱਕੇ ਆ। ਆਉਣ ਵਾਲੇ ਕੁਝ ਹੀ ਦਿਨਾਂ ਤੱਕ ਜਿਹੜਾ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਆ। ਕੀ ਸਜ਼ਾ ਹੁੰਦੀ ਆ? ਕਿਉਂਕਿ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਵ- ਬਣਾਏ ਸੀ ਤੇ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਹੋ ਰਹੀਆਂ ਨੇ ਤੇ ਉਹਨਾਂ ਬੁੱਚੜ ਅਫਸਰਾਂ ਨੂੰ। ਪਰ ਹੁਣ ਦੇਖਦੇ ਆ ਕਿ ਇਹਨਾਂ ਨੇ ਉੱਤੇ ਕੀ ਸਜ਼ਾ ਹੁੰਦੀ ਆ। ਕਰਨਲ ਮਾਮਲੇ ਵਿੱਚ ਵੀ ਨਹੀਂ ਇਹ ਅ, ਜਿਹੜਾ ਨਿਕਲ ਸਕਦੇ ਤੇ ਨਾ ਹੀ ਜਸਪ੍ਰੀਤ ਸਿੰਘ ਮਾਮਲੇ ਤੋਂ ਨਿਕਲ ਸਕਦੇ। ਇਸ ਕਰਕੇ ਜਿਹੜਾ ਇਹਨਾਂ ਨੂੰ ਵੀ ਜਿਹੜਾ ਜਲਦੀ ਜਿਹੜਾ ਜੇਲ੍ਹ ਦੀਆਂ ਸਲਾਖਾਂ ਵਿੱਚ ਧੱਕਿਆ ਜਾਊਗਾ। ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕੀ ਇਹਨਾਂ ਤੇ ਇਨਕੁਆਇਰੀ ਹੋਣੀ ਚਾਹੀਦੀ ਆ, ਕੀ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਕਿ ਇਹਨਾਂ ਨੇ ਪੰਜਾਬ ਦੇ ਪੁੱਤਾਂ ਨੂੰ ਕੋਹ ਕੋਹ ਕੇ ਮਾਰਿਆ ਜਾਂ ਕਰਨਲ ਨੂੰ ਕੁੱਟਿਆ, ਜਾਂ ਕਿ ਇੱਥੇ ਜੇਕਰ ਆਪਾਂ ਕਹਿ ਦਈਏ ਕਿ ਜੇਕਰ ਫੌਜ ਦਾ ਕਰਨਲ ਸੇਫ ਨਹੀਂ, ਜਾਂ ਆਪਾਂ ਕਿਸਾਨ ਕਹਿ ਦਈਏ ਉਹ ਸੇਫ ਨਹੀਂ, ਬ- ਨੌਜਵਾਨ ਸੇਫ ਨਹੀਂ, ਤਾਂ ਫਿਰ ਸੇਫ ਕੌਣ ਹੈ ਇੱਥੇ ਪੰਜਾਬ ਦੇ ਵਿੱਚ? ਇਹ ਵੱਡਾ ਸਵਾਲ ਖੜਾ ਹੁੰਦਾ ਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।